ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਆ ਕਿੱਦਾਂ ਦੀ ਲੱਗਦੀ ਆ। ਫਸਟ ਸੂਟ ਆਪਣਾ ਜਿਹੜਾ ਹੋਏਗਾ ਫੁਲਕਾਰੀ ਸਟਾਈਲ ਸੂਟ ਹੋਏਗਾ, ਜਾਗੋ ਸਪੈਸ਼ਲੀ ਹੋਏਗਾ। ਇਹ ਖਾਦੀ ਸਿਲਕ ਦੇ ਵਿੱਚ ਆਪਾਂ ਰੈਡੀ ਕੀਤਾ ਆ, ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਫੁੱਲੀ ਸ਼ਰਟ ਤੇ ਕੰਮ ਕੀਤਾ ਹੋਏਗਾ। ਠੀਕ ਹੈ ਜੀ। ਨੈਕਸਟ ਆ ਸ਼ਰਾਰਾ ਸੂਟ ਹੋਊਗਾ। ਇਹ ਆਪਣਾ ਵਾਈਟ ਕਲਰ ਦੇ ਵਿੱਚ ਅਵੇਲੇਬਲ ਹੈ। ਤੁਸੀਂ ਕਿਸੇ ਵੀ ਕਲਰ ਵਿੱਚ ਲੈਣਾ ਚਾਹੁੰਦੇ ਆ, ਤੁਸੀਂ ਲੈ ਸਕਦੇ ਆ। ਆਪਾਂ ਕਿਸੇ ਵੀ ਕਲਰ 'ਚ ਤੁਹਾਨੂੰ ਰੈਡੀ ਕਰਕੇ ਦਵਾਂਗੇ। ਆਪਣੇ ਕੋਲ ਕਿਸੇ ਭੈਣ ਨੇ ਇਸ ਕਲਰ 'ਚ ਰੈਡੀ ਕਰਵਾਇਆ ਸੀਗਾ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਲਾਈਕ ਕਰਦੇ ਆ ਤਾਂ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਆਹ ਵਾਲਾ ਸੂਟ ਨੈਚੁਰਲ ਕਰੇਪ ਤੇ ਹੋਏਗਾ। ਠੀਕ ਹੈ ਜੀ, ਬਹੁਤ ਸੋਹਣਾ ਜਿਹੜਾ ਇਹ ਰੈਡੀ ਹੋਏਗਾ, ਨਾਲ ਬਾਟਮ ਹੋਏਗੀ ਪਲੇਨ, ਨਾਲ ਜਿਹੜਾ ਦੁਪੱਟਾ ਹੋਏਗਾ। ਠੀਕ ਹੈ, ਚੁੰਨੀ ਚਿਨੌਨ ਦੀ ਹੋਏਗੀ। ਦੇਖ ਸਕਦੇ ਹੋ ਇੱਦਾਂ ਬਹੁਤ ਸੋਹਣਾ ਬਣੇਗਾ, ਬਹੁਤ ਸੋਹਣਾ ਜਿਹੜਾ ਬਣ ਕੇ ਲੱਗੇਗਾ। ਠੀਕ ਹੈ ਜੀ, ਇਹ ਆਪਣੇ ਕੋਲ ਸੋਲੋ ਪੀਸ ਅਵੇਲੇਬਲ ਆ, ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਇਹ ਕਰ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਆਪਣੇ ਪਿਓਰ ਕਰੇਪ ਦੇ ਵਿੱਚ ਹੋਣਗੇ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਠੀਕ ਹੈ ਜੀ, ਸਾਰਾ ਹੈਂਡ ਵਰਕ ਦਾ ਸ਼ਰਟ ਤੇ ਕੰਮ ਕੀਤਾ ਹੋਏਗਾ, ਨਾਲ ਬਾਟਮ ਆਪਾਂ ਇਹਦੇ ਪਲੇਨ ਰੱਖੀ ਆ। ਠੀਕ ਹੈ ਜੀ, ਅਗਰ ਤੁਸੀਂ ਇਹਦੇ ਨਾਲ ਦੁਪੱਟਾ ਕੋਈ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਉਹੀ ਦੁਪੱਟਾ ਅਵੇਲੇਬਲ ਕਰਕੇ ਦੇਵਾਂਗੇ। ਇੱਥੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਐਮਬਰਾਇਡਰੀ ਬਹੁਤ ਸੋਹਣੀ ਕੀਤੀ ਹੋਈ ਹੈ ਇਹਦੇ ਤੇ। ਇਹਦੇ ਵਿੱਚ ਡਾਰਕ ਜੇ, ਬ੍ਰਾਈਟ ਜੇ ਬਹੁਤ ਸੋਹਣੇ ਆਪਣੇ ਕੋਲ ਕਲਰ ਅਵੇਲੇਬਲ ਆ। ਫੈਬਰਿਕ ਪਿਓਰ ਕਰੇਪ ਹੋਏਗਾ। ਪ੍ਰਾਈਸ ਜਿਹੜਾ ਹੈ ਬਹੁਤ ਹੀ ਰੀਜ਼ਨੇਬਲ ਹੋਏਗਾ ਆਪਣਾ। ਠੀਕ ਹੈ ਜੀ, ਤੁਸੀਂ ਅਗਰ ਇਹ ਲਾਈਕ ਕਰਦੇ ਆ ਫੈਬਰਿਕ, ਇਹ ਕੋਈ ਵੀ ਕਲਰ ਇਹਨਾਂ ਚੋਂ ਲਾਈਕ ਕਰਦੇ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਤੁਸੀਂ ਉਹਦੇ ਤੇ ਸਕਰੀਨਸ਼ਾਟ ਭੇਜ ਕੇ ਮੈਸੇਜ ਕਰਨਾ ਆ ਤੇ ਜਿਹੜਾ ਤੁਸੀਂ ਕਲਰ ਲਾਈਕ ਕਰਦੇ ਆ ਤੁਸੀਂ ਉਹੀ ਬਾਈ ਕਰ ਸਕਦੇ ਆ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਸੂਟ ਨੂੰ ਜਿਹੜਾ ਬਾਈ ਕਰ ਸਕਦੇ ਹੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨਾਲ ਬਹੁਤ ਸੋਹਣੀ ਜਿਹੜੀ ਆ ਬਾਟਮ ਪਲੇਨ ਹੋਏਗੀ, ਨਾਲ ਕਲਰ ਕੰਟਰਾਸਟ ਬਹੁਤ ਸੋਹਣੇ ਹੋਣ ਵਾਲੇ ਆ। ਦੇਖ ਸਕਦੇ ਮਹਿਰੂਨ ਦੇ ਨਾਲ ਜਿਹੜਾ ਮਸਟਰਡ ਦਾ ਕੰਟਰਾਸਟ ਕੀਤਾ ਬਹੁਤ ਸੋਹਣਾ ਲੱਗ ਰਿਹਾ ਜੀ।
ਬਹੁਤ ਸੋਹਣੇ ਹੈਵੀ ਪਾਰਟੀ ਵੇਅਰ ਸੂਟ ਆ। ਜਦੋਂ ਇਹ ਬਣ ਕੇ ਰੈਡੀ ਹੋਣਗੇ, ਬਹੁਤ ਸੋਹਣੇ ਲੱਗਣਗੇ। ਇਹਨਾਂ ਸੂਟਾਂ ਦੀ ਹੁਣ ਬਹੁਤ ਹੀ ਡਿਮਾਂਡ ਆ ਅਤੇ ਬਹੁਤ ਟਰੈਂਡਿੰਗ 'ਚ ਚੱਲਦੇ। ਨੈਚੁਰਲ ਕਰੇਪ 'ਤੇ ਵੀ ਆ ਇਹ ਅਤੇ ਪਿਓਰ ਕਰੇਪ 'ਤੇ ਵੀ ਆ। ਪਹਿਲਾਂ ਆਪਾਂ ਨੈਚੁਰਲ ਕਰੇਪ 'ਤੇ ਲੈ ਕੇ ਆਏ ਸੀਗੇ, ਬਟ ਕੁਛ ਭੈਣਾਂ ਜਿਹੜੀਆਂ ਪਿਓਰ ਕਰੇਪ ਨੂੰ ਹੀ ਲਾਈਕ ਕਰਦੀਆਂ, ਜਿਨ੍ਹਾਂ ਨੂੰ ਪਿਓਰ ਹੀ ਪਸੰਦ ਆ, ਅਤੇ ਉਹ ਵਾਲੇ ਇਹ ਬਾਏ ਕਰ ਸਕਦੇ ਆ ਜੀ। ਨੈਕਸਟ ਆ ਨੈਚੁਰਲ ਕਰੇਪ 'ਤੇ ਆਪਾਂ ਸੂਟ ਲੈ ਕੇ ਆਏ ਹਾਂ। ਸ਼ਰਟ ਬਹੁਤ ਸੋਹਣੀ ਬਣੀ ਹੋਈ ਆ, ਨਾਲ ਦੁਪੱਟਾ ਜਿਹੜਾ ਉਹ ਵੀ ਸ਼ਰਟ ਨਾਲ ਦਾ ਬਣਿਆ ਹੋਏਗਾ, ਨਾਲ ਬਾਟਮ ਇਹਦੇ ਆਪਾਂ ਰੱਖੀ ਆ ਪਲੇਨ ਜੀ। ਠੀਕ ਹੈ ਜੀ, ਬਹੁਤ ਸੋਹਣੇ ਇਹ ਸਰਦਾਰੀ ਜਿਹੇ ਸੂਟ ਆ, ਸੋਬਰ ਜਿਹੇ, ਜਿਹੜੇ ਕਦੇ ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਵੇਅਰ ਕਰਨਾ ਚਾਹੁੰਦੇ ਆ, ਵੇਅਰ ਕਰ ਸਕਦੇ ਆ, ਜਾਂ ਤੁਸੀਂ ਕੋਈ ਛੋਟਾ ਮੋਟਾ ਫੰਕਸ਼ਨ, ਬਰਥਡੇ ਪਾਰਟੀ 'ਤੇ, ਲੋਕਲ ਤੁਸੀਂ ਕਿਤੇ ਵੀ ਜਾਂਦੇ ਆ, ਤੁਸੀਂ ਇਹ ਵੇਅਰ ਕਰ ਸਕਦੇ। ਬਹੁਤ ਬੈਸਟ ਰਹਿਣ ਵਾਲੇ ਸੂਟ ਆ ਜੀ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਆਪਣਾ ਜਿਹੜਾ ਆ ਬੁੱਕ ਕਰਵਾ ਸਕਦੇ ਹੋ ਜੀ। ਨੈਕਸਟ ਆ ਵੈਲਵਟ ਦੇ ਵਿੱਚ ਸੂਟ ਹੋਏਗਾ, ਨਾਲ ਵੈਲਵਟ ਦਾ ਹੀ ਸਟਾਲ ਹੋਏਗਾ। ਸਟਾਲ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈ। ਸ਼ਰਟ ਦੇਖ ਸਕਦੇ ਹੋ, ਬਹੁਤ ਸੋਹਣੀ ਖੁੱਲ੍ਹੀ ਡੁੱਲੀ, ਬਹੁਤ ਹੀ ਘੇਰੇ ਦੀ ਕੋਈ ਇਸ਼ੂ ਨਹੀਂ ਹੋਏਗਾ, ਬਹੁਤ ਹੀ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਜਿਹਾ ਬਣਾਇਆ ਹੋਇਆ। ਇਹਦੇ ਵਿੱਚ ਅਲੱਗ ਦੋ ਡਿਜ਼ਾਈਨ ਹੋਣਗੇ, ਵੀ ਵੈਲਵਟ 'ਚ ਹੋਏਗਾ। ਇਹ ਆਫ ਵਾਈਟ ਦੇ ਨਾਲ ਕੰਟਰਾਸਟ ਬਹੁਤ ਸੋਹਣਾ ਹੈ। ਦੋ ਡਿਜ਼ਾਈਨ ਇਹ ਆਪਣੇ ਕੋਲ ਅਵੇਲੇਬਲ ਹੈ। ਅਗਰ ਤੁਸੀਂ ਬਾਈ ਕਰਨਾ, ਇਹਨਾਂ ਵਿੱਚੋਂ ਕਰ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਫੈਬਰਿਕ 'ਤੇ ਰੈਡੀ ਕਰਵਾਉਣਾ ਚਾਹੁੰਦੇ, ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ ਸੂਟ ਆਪਣਾ ਹੋਏਗਾ, ਸਿਲਕ ਦਾ ਹੋਏਗਾ, ਠੀਕ ਹੈ ਜੀ, ਨਾਲ ਇਹਦੇ ਦੁਪੱਟਾ ਔਰਗੈਂਜ਼ਾ ਦਾ ਹੋਏਗਾ। ਨੈਕਸਟ ਆਹ ਕਰੇਪ ਦੇ ਵਿੱਚ ਹੋਏਗਾ, ਬਹੁਤ ਸੋਹਣਾ ਜਿਹਾ ਸ਼ਰਟ ਰੈਡੀ ਕੀਤੀ ਹੈ, ਨਾਲ ਬਾਟਮ 'ਤੇ ਵਰਕ ਹੋਏਗਾ, ਸ਼ਰਟ 'ਤੇ ਹੋਏਗਾ, ਨਾਲ ਦੁਪੱਟਾ ਜਿਹੜਾ ਆ ਡਬਲ ਸ਼ੇਡ ਦਾ ਹੋਏਗਾ। ਨੈਕਸਟ ਆਹ ਵਾਈਟ ਹੋਏਗਾ, ਵਾਈਟ ਕਲਰ ਦੇ ਨਾਲ ਬਾਟਮ 'ਤੇ ਸਾਰੇ ਵਰਕ ਕੀਤਾ ਹੋਇਆ, ਸ਼ਰਟ 'ਤੇ ਕੀਤਾ ਅਤੇ ਦੁਪੱਟੇ 'ਤੇ ਸਾਰੇ 'ਤੇ ਹੀ ਵਰਕ ਕੀਤਾ। ਦੁਪੱਟਾ ਬਹੁਤ ਹੀ ਹੈਵੀ ਬਣਿਆ ਹੋਇਆ ਜੀ। ਇਹ ਸੋਲੋ ਪੀਸ ਅਵੇਲੇਬਲ ਆ। ਇਹ ਚਾਰ ਕਲਰ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਵਾਲੇ ਆ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਿਓ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।